ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਸੈਕਟਰੀ ਸਾਹਿਬ, ਜਿਹੜੀ ਅੱਜ ਹੜਤਾਲ ਕੀਤੀ ਗਈ, ਕਿਸ ਮਾਮਲੇ ਨੂੰ ਲੈ ਕੇ ਕੀਤੀ?
ਸਰ, ਇਹ ਸਟੇਟ ਲੈਵਲ ਕਾਲ ਹੈ ਮੁਕਤਸਰ ਬਾਰ ਐਸੋਸੀਏਸ਼ਨ ਵੱਲੋਂ, ਜ਼ਿਲ੍ਹਾ ਬਾਰ ਐਸੋਸੀਏਸ਼ਨ ਮੁਕਤਸਰ ਵੱਲੋਂ ਜੀ। ਇਹ ਇੱਕ ਵਕੀਲ ਸਾਹਿਬ ਦੇ ਅਗੇਂਸਟ ਹੈਗੀ ਹੈ ਕਿਸੇ 307 ਦੇ ਪਰਚੇ ਦੇ ਵਿੱਚ, ਤੇ ਅਸੀਂ ਉਹਦੇ ਡਿਮਾਂਡ ਕਰਨੇ ਆ ਵੀ ਜੈਨੂਅਨ ਜਿਹੜੀ ਕਾਰਵਾਈ ਹੋਵੇ। ਤੇ ਇਸ ਕਰਕੇ ਸਾਡੇ ਜਲਾਲਾਬਾਦ ਬਾਰ ਐਸੋਸੀਏਸ਼ਨ ਨੇ ਸਟੇਟ ਲੈਵਲ ਕਾਲ ਤੇ ਮੁਕਤਸਰ ਵੱਲੋਂ ਪੂਰੇ ਮੁਕੰਮਲ ਤੌਰ ਤੇ ਕੰਮ ਬੰਦ ਕੀਤਾ ਹੈ ਤੇ ਅਸੀਂ ਬਾਰ ਐਸੋਸੀਏਸ਼ਨ ਦੇ ਨਾਲ ਖੜ੍ਹੇ ਹਾਂ ਮੁਕਤਸਰ ਬਾਰ ਤੇ ਹਮੇਸ਼ਾ ਲੀਗਲ ਫਰਟਰਨਿਟੀ ਦੇ ਨਾਲ ਕੰਮ ਕਰਦੇ ਰਹਾਂਗੇ। ਤੇ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਵਕੀਲ ਸਾਹਿਬਾਨਾਂ ਦਾ ਤੇ ਪੂਰਨ ਤੌਰ ਤੇ ਜਿਹੜੀ ਸਟ੍ਰਿਕਟ ਹੜਤਾਲ ਕੀਤੀ ਗਈ।
ਵੀ ਜੇ ਸਾਡੇ ਕਿਸੇ ਵਕੀਲ ਭਰਾ ਨਾਲ, ਜਿਹੜੇ ਇੱਥੇ ਲੋਕਾਂ ਨੂੰ ਨਿਆਂ ਦਿਵਾਉਂਦੇ ਆ, ਉਹਦੇ ਨਾਲ ਧੱਕਾ ਹੋਏਗਾ ਤੇ ਅਸੀਂ ਤਾਂ ਪ੍ਰਸ਼ਾਸਨ ਦੇ ਖਿਲਾਫ ਤੇ ਪੁਲਿਸ ਦੇ ਖਿਲਾਫ ਇਸੇ ਤਰ੍ਹਾਂ ਹੀ ਡਟ ਕੇ ਖੜਾਂਗੇ ਜਿਵੇਂ ਹੁਣ ਖੜੇ ਆ। ਤੇ ਬਾਕੀ ਕੋਈ ਵੀ ਵਕੀਲ ਉਨੀ ਦੇਰ ਕੋਰਟ ਵਿੱਚ ਨਹੀਂ ਜਾਏਗਾ ਜਿੰਨੀ ਦੇਰ ਤੱਕ ਸਾਡੇ ਵਕੀਲ ਜੋ ਮੁਕਤਸਰ ਧੱਕਾ ਹੋਇਆ ਵਕੀਲ ਨਾਲ ਜਿੰਨੀ ਦੇਰ ਨਿਆਂ ਨਹੀਂ ਹੁੰਦਾ।
ਆਮ ਲੋਕਾਂ ਨੂੰ ਜੇਕਰ ਜਿਹੜੀ ਕਲਾਇੰਟ ਨੇ ਅਦਾਲਤ ਦਾ ਕੰਮ ਪ੍ਰਭਾਵਿਤ ਹੋਏਗਾ, ਇਹਦਾ ਜ਼ਿੰਮੇਵਾਰ ਕਿਹਨਾਂ ਨੂੰ ਮੰਨਦੇ?
ਇਹਦਾ ਕਿਤੇ ਨਾ ਕਿਤੇ ਸਾਨੂੰ ਇਹ ਮਹਿਸੂਸ ਜ਼ਰੂਰ ਹੁੰਦਾ ਹੈ, ਪਰ ਗੱਲ ਇਸ ਤਰ੍ਹਾਂ ਹੈ ਵੀ ਜੇ ਵਕੀਲਾਂ ਨਾਲ ਹੀ ਧੱਕਾ ਹੁੰਦਾ ਹੈ, ਫਿਰ ਥੋੜਾ ਬਹੁਤਾ ਤਾਂ ਜਦੋਂ ਸੁੱਕੀ ਦੇ ਨਾਲ ਸਿੰਨੀ ਰਗੜੀ ਜਾਂਦੀ ਹੈ, ਪਰ ਉਹਦਾ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਸਰਕਾਰ ਹੀ ਜ਼ਿੰਮੇਵਾਰ ਹੈ। ਉਹਦੇ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਕਲਾਇੰਟ ਨਾਲ ਸਾਡਾ, ਜੇ ਕਲਾਇੰਟਾਂ ਨਾਲ ਨਿਆਂ ਹੋਏਗਾ ਤਾਂ ਤਾਂ ਹੀ ਲੋਕ ਸਾਡੇ ਕੋਲ ਆਣਗੇ। ਸਾਡੀ ਕੋਸ਼ਿਸ਼ ਹਮੇਸ਼ਾ ਹੀ ਇਹ ਹੁੰਦੀ ਹੈ ਵੀ ਕਲਾਇੰਟ ਨਾਲ ਜਲਦੀ ਤੋਂ ਜਲਦੀ ਨਿਆਂ ਕਰਾ ਕੇ ਦਿੱਤਾ ਜਾਵੇ, ਪਰ ਜਦੋਂ ਪ੍ਰਸ਼ਾਸਨ ਧੱਕਾ ਕਰਦਾ ਹੈ ਤਾਂ ਕਿਤੇ ਨਾ ਕਿਤੇ ਇਹ ਕਲਾਇੰਟ ਦਾ ਨੁਕਸਾਨ ਜ਼ਰੂਰ ਹੁੰਦਾ ਹੈ।
ਅੱਜ ਹੜਤਾਲ ਜਿਹੜੀ ਕੀਤੀ ਗਈ ਹੈ ਸਮੂਹ ਵਕੀਲਾਂ ਵੱਲੋਂ, ਕੀ ਹੜਤਾਲ ਜ਼ਿਲ੍ਹਾ ਫਾਜ਼ਿਲਕਾ ਦੀ ਜਾਂ ਪੂਰੇ ਪੰਜਾਬ ਭਰ ਦੀ?
ਅੱਜ ਜਿਹੜੀ ਇਹ ਹੜਤਾਲ ਹੈ, ਅੱਜ ਇਹ ਅਸੀਂ ਪੂਰੇ ਪੰਜਾਬ ਲੈਵਲ ਦੀ ਸਟ੍ਰਾਈਕ ਕੀਤੀ ਹੈ, ਕਿਉਂਕਿ ਸਾਡੇ ਜਿਹੜੇ ਮੁਕਤਸਰ ਦੇ ਇੱਕ ਵਕੀਲ ਸਾਹਿਬ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਸ ਕਰਕੇ ਮੁਕਤਸਰ ਦੀ ਜਿਹੜੀ ਵਕੀਲ ਭਾਰਾ ਸਾਡੇ ਵਕੀਲ ਭਾਈਚਾਰਾ, ਉਹਨਾਂ ਵੱਲੋਂ ਪੂਰੇ ਸਟੇਟ ਲੈਵਲ ਦੀ ਕਾਲ ਹੈ। ਇਸ ਕਰਕੇ ਅਸੀਂ ਆਵਦੇ ਵਕੀਲ ਭਾਈਚਾਰੇ ਦੇ ਨਾਲ ਖੜੇ ਹਾਂ ਔਰ ਅਸੀਂ ਉਹਨਾਂ ਦੇ ਸਟੇਟ ਲੈਵਲ ਕਾਲ ਤੇ ਅਸੀਂ ਅੱਜ ਔਰ ਕੱਲ ਦੀ ਸਟ੍ਰਾਈਕ ਪਾਈ ਹੈ।